ਹੱਕ ਹਾਕਿਆ ਦੇਸ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਹੱਕ ਹਾਕਿਆ ਗਾਹਾ ਗੁਰੂ ਗੋਬਿੰਦ ਸਿੰਘ ਸਾਹਿਬ ਸਾਹਿਨ ਸ਼ਾਹ ਗੁਰੂ ਗੋਬਿੰਦ ਸਿੰਘ ਈਨ ਦਇਆਲ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਲਾਲ ਧਨਮਾਤ ਜੀਤੋ ਜੀ ਦੇ ਫਰਜ਼ੰਦ ਧਨ ਗੁਰੂ ਤੇਗ ਬਹਾਦਰ ਸੱਤੇ ਪਾਤਸ਼ਾਹ ਮਹਾਰਾਜ ਜੀ ਦੇ ਪੁੱਤ ਤੇ ਅਤੇ ਪੂਜਨੀਕ ਮਾਤਾ ਮਾਤ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਨਮਸਕਾਰ ਕਰਦੇ ਆਂ ਪਾਤਸ਼ਾਹ ਜੀ ਆਪ ਜੀ ਦਾ ਓਟ ਆਸਰਾ ਲੈ ਕੇ ਸ਼ਹੀਦੀ ਪੰਦਰਵਾੜਾ ਆਰੰਭ ਕੀਤਾ ਜਾਣ ਲੱਗਾ ਹੈ 15 ਦਿਨ ਦੇ ਸੰਧਿਆ ਦੇ ਸਮਾਗਮ ਆਰੰਭ ਹੋਣ ਲੱਗੇ ਹਨ ਮਹਾਰਾਜ ਆਪ ਜੀ ਦੇ ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈਣੀਆਂ ਮਨ ਬਾਤ ਕਰਮ ਕਰਕੇ ਭੈ ਭਾਵਨੀ ਵਿੱਚ ਆਪਣੇ ਦਰ ਦੀ ਚਾਕਰੀ ਬਖਸ਼ਣੀ ਆਪਣੇ ਪਿਆਰੇ ਕੀਰਤਨੀਆਂ ਨੂੰ ਆਪਣੀ ਪਿਆਰੀ ਸੰਗਤ ਨੂੰ ਅਦਬ ਪਿਆਰ ਸ਼ਰਧਾ ਭਾਵਨਾ ਇਕਾਗਰਤਾ ਨਾਲ ਕੀਰਤਨ ਕਰਨ ਦੀ ਸੁਣਨ ਦੀ ਦਾਤ ਬਖਸ਼ਣੀ ਮਹਾਰਾਜ ਸਮੂਹ ਸੰਗਤ ਦਾ ਪਲ ਪਲ ਲੇਖੇ ਲਾਉਣਾ ਕਦਮ ਕਦਮ ਚੱਲਿਆ ਸਫਲਾ ਕਰਨਾ ਦਾਤਾਰ ਪਾਤਸ਼ਾਹ ਜੀਓ ਮੋਦਾ ਮਹੀਨਾ ਆਰੰਭ ਹੋਇਆ ਸ਼ਹੀਦਿਆਂ ਦੀ ਯਾਦ ਹਿਰਦੇ ਵਿੱਚ ਲੈ ਕੇ ਨਤਾਰਕਤਾ ਕਲਗੀਧਰ ਪਾਤਸ਼ਾਹ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਨ ਲਈ ਸਮਾਗਮਾਂ ਦੀ ਆਰੰਭਤਾ ਹੋ ਰਹੀ ਹੈ ਆਪ ਜੀ ਨੇ ਤਿਆ ਕਰਨੀ ਸਰਦਾ ਪਿਆਰ ਭਾਵਨਾ ਦੀ ਦਾਤ ਬਖਸ਼ਣੀ ਆਉਣ ਵਾਲੇ ਸਮੇਂ ਵਿੱਚ ਸ਼ਹੀਦਿਆਂ ਨੂੰ ਸਮਰਪਿਤ ਸਮਾਗਮ ਆਪ ਸਿਰ ਤੇ ਹੱਥ ਰੱਖ ਕੇ ਸੇਵਾ ਲੈਣੀ ਚੜ੍ਹਦੀ ਕਲਾ ਵਿੱਚ ਸੰਪੰਨ ਕਰਾਉਣੇ ਪਾਤਸ਼ਾਹ ਜੀਓ ਦੀਨ ਦਇਆਲ ਸਤਿਗੁਰੂ ਜੀ ਦਇਆ ਕਰੋ ਸ਼ਹੀਦੀ ਪੰਦਰਵਾੜਾ ਕੀਰਤਨ ਸਮਾਗਮ ਆਰੰਭ ਕਰਨ ਦੀ ਆਗਿਆ ਬਖਸ਼ੋ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾ ਪ੍ਰਸ਼ਾਦ ਜੀ ਕੀ ਦੇਗਦਰ ਹਾਜ਼ਰ ਹੈ ਦਰ ਪ੍ਰਵਾਨ ਹੋਵੇ ਪ੍ਰਵਾਨਤ ਪ੍ਰਸ਼ਾਦ ਸੰਗਤ ਵਿੱਚ ਵਰਤੇ ਕਰੋ ਕਿਰਪਾ ਇਰਾਹੀ ਹੁਕਮ ਬਖਸ਼ ਕੇ ਅਸੀਸਾਂ ਦਿਓ ਸੁਖ ਹੋਵੇ ਨਾਮ ਜਪਿਆ ਵੈ ਨਾਨਕ ਨਾਮ ਚੜਦੀ ਕਲਾ ਤੇਰੇ ਬਾਣੇ ਸਰਬਤ ਦਾ ਭਰਾ ਪੁਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਗਿਆ ਭਈ ਆਕਾਲ ਕੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮੰਨਿਓ ਜੋ ਪ੍ਰਭ ਕੋ ਮਿਲ ਬੋ ਚਾਹੇ ਰਾਜ ਕਰੇਗਾ ਖਾਲਸਾ ਖਾਰ ਹੋਏ ਸਭ ਮਿਲਾਂਗੇ ਖਾਰ ਹੋਏ ਸਭ ਮਿਲਾਂਗੇ ਬੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ